ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਨੌਵੇਂ ਪਾਤਸ਼ਾਹ ਗੁਰ ਤੇਗ ਬਹਾਦਰ ਜੀ ਸਾਹਿਬ ਮਹਾਰਾਜ ਦੇ 350 ਸਾਲਾ ਸ਼ਹੀਦੀ ਸਮਾਗਮ ਤੇ ਸਬੰਧ ਵਿੱਚ ਆਪਸਾਰੇ ਇਕੱਠੇ ਹੋਏ ਆ ਸਿੱਖ ਕੌਮ ਜੇ ਸਾਰੇ ਧਰਮਾਂ ਦੇ ਹਿਸਾਬ ਨਾਲ ਦੇਖੀਏ ਇੱਕ ਛੋਟਾ ਜਿਹਾ ਧਰਮ ਹੈ ਮਤਲਬ ਨੰਬਰ ਬਹੁਤ ਘੱਟ ਹੈ ਦੂਜੇ ਧਰਮਾਂ ਨਾਲੋਂ ਪਰ ਸਿੱਖ ਧਰਮ ਦੀ ਇੱਕ ਬੜੀ ਵੱਡੀ ਖਾਸੀਅਤ ਹੈ ਤੇ ਆਪਾਂ ਨੂੰ ਇੱਕ ਬਹੁਤ ਵੱਡੀ ਗੁਰੂ ਸਾਹਿਬ ਨੇ ਬਖਸ਼ਿਸ਼ ਦਿੱਤੀ ਹੈ ਕਿ ਸਿੱਖ ਕੌਮ ਇੱਕ ਮਿਹਨਤੀ ਕੌਮ ਹੈ ਦੁਨੀਆ ਦੇ ਹਰ ਕੋਨੇ 'ਚ ਬਸੀ ਐ ਤੇ ਪਰ ਜਿੱਥੇ ਵੀ ਬਸੀ ਐ ਮਿਹਨਤ ਕਰਕੇ ਉਹਨਾਂ ਨੇ ਆਪਣਾ ਨਾਂ ਕਮਾਇਆ ਤੁਸੀਂ ਦੁਨੀਆ ਚਲੇ ਜਾਓ ਕਿਸੇ ਤੁਸੀਂ ਕਿਸੇ ਜਗ੍ਹਾ ਤੁਸੀਂ ਸਿੱਖ ਨੂੰ ਮੰਗਦੇ ਨਹੀਂ ਦੇਖੋਗੇ ਦਿੰਦੇ ਦੇਖੋਗੇ ਸੇਵਾ ਕਰਦੇ ਦੇਖੋਗੇ ਜਿਹੜੀ ਸ਼ਹਾਦਤ ਦਿੱਤੀ ਗਈ ਉਦੇ ਤੇ ਹੱਸ ਬਰੇ ਤੁਸੀਂ ਜਾਣਦੇ ਹੀ ਹੋ ਭੂੰਦੜ ਸਾਹਿਬ ਨੇ ਤੇ ਸਾਰੇ ਇੱਥੇ ਜੋ ਪਤੰਤੇ ਲੋਕ ਆ ਉਹਨਾਂ ਨੇ ਦੱਸਿਆ ਪਰ ਮਕਸਦ ਕੀ ਸੀ ਮੈਨੂੰ ਲੱਗਦੀ ਐ ਜਾ ਐਗਜ਼ਾਮਪਲ ਦੁਨੀਆ 'ਚ ਨਹੀਂ ਹੋਣਾ ਕਿ ਇੱਕ ਧਰਮ ਦੇ ਗੁਰੂ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ ਦੁਨੀਆ ਵਿੱਚ ਧਰਮ ਦੀਆਂ ਲੜਾਈਆਂ ਚੱਲ ਰਹੀਆਂ ਕਿਸੇ ਮੁਲਕ ਵਿੱਚ ਹਿੰਦੂ ਤੇ 크ਰਿਸਚਨਾਂ ਵਿੱਚ ਲੜਾਈ ਚੱਲ ਰਹੀ ਹੈ ਕਿਸੇ ਮੁਲਕ ਵਿੱਚ ਦੂਜੇ ਇੱਕ ਧਰਮ ਦੇ ਦੂਜੇ ਦੀ ਲੜਾਈ ਚੱਲ ਰਹੀ ਹੈ ਆਪਣਾ ਦੇਸ਼ ਦੇਖ ਲਈ ਆਪਣੇ ਦੇਸ਼ ਹਿੰਦੁਸਤਾਨ ਦੁਨੀਆ ਦੇ ਸਾਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਆ ਪਰ ਸਿਆਸੀ ਪਾਰਟੀਆਂ ਆ ਗਈਆਂ ਜਿਹੜਾ ਸਿਆਸੀ ਲਾਭ ਲੈਣ ਵਾਸਤੇ ਇੱਕ ਧਰਮ ਨੂੰ ਦੂਜੇ ਨਾਲ ਲੜਾਉਣ ਲੱਗ ਗਿਆ ਦੇਖੋ ਕਿੰਨੀ ਮਾੜੀ ਗੱਲ ਹੈ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਕੌਮ ਦੀ ਜਥੇਬੰਦੀਆਂ ਜਿਹੜੀ ਕੌਮ ਇਕੱਠੀ ਹੈ ਉਈ ਕੌਮ ਤਕੜੀ ਹੈ ਕਿਤੇ ਕਿਤੇ ਦੁੱਖ ਹੁੰਦਾ ਕਿ ਇਹਦਾ ਐਗਜ਼ਾਮਪਲ ਮਲੇ ਦਾ ਆਪਣੀ ਕੌਮ ਚ ਹੈ ਕਿ ਆਪਣੇ ਲੋਕ ਆਪਣੀਆਂ ਜਥੇਬੰਦੀਆਂ ਦੇ ਖਿਲਾਫ ਰੋਜ਼ ਸੰਸਥਾ ਨੂੰ ਕਮਜ਼ੋਰ ਆਪਣੀ ਦੇ ਖਿਲਾਫ ਬੋਲਦੇ ਆਂ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਕਿਸ ਲਈ ਬਣਾਈ ਗਈ ਸੰਗਤ ਨੂੰ ਪਤਾ ਹੀ ਹੈ ਪਰ ਮੈਂ ਇੱਕ ਵਾਰ ਫਿਰ ਤੋਂ ਦੱਸਣਾ ਚਾਹਣਾ ਹੈ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਵਾਸਤੇ ਕਿਉਂਕਿ ਉੱਥੇ ਮਹੰਤ ਨੇ ਕਬਜ਼ਾ ਕਰ ਲਿਆ ਸੀ ਤੇ ਐਗੀਆਂ ਬੇਅਦਬੀਆਂ ਕਰਦੇ ਸੀ ਕੀ ਕੌਮ ਤੋਂ ਬਰਦਾਸ਼ਤ ਨਹੀਂ ਹੋਵਾਂਗਾ ਤੇ ਮੈਂ ਇਸ ਸਟੇਜ ਤੇ ਬੋਲ ਵੀ ਨਹੀਂ ਸਕਦਾ ਕਿਹਜੀਆਂ ਬੇਅਦਬੀ ਕਰਦੇ ਸੀ ਆਪਣੀ ਕੌਮ ਨੇ ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹਨਾਂ ਗੁਰੂ ਘਰਾਂ ਤੋਂ ਉਹਨਾਂ ਮਹੰਤਾਂ ਤੋਂ ਆਜ਼ਾਦ ਕਰਾਇਆ ਆਪਣੇ ਲੋਕ ਉਹਨਾਂ ਲੀਡਰਸ਼ਿਪ ਕਿੰਨੀ ਸਿਆਣੀ ਸੀ ਉਹਨਾਂ ਨੇ ਸੋਚਿਆ ਕਿ ਅੱਜ ਤਾਂ ਆਜ਼ਾਦ ਕਰਾ ਲਿਆ ਅੱਗੇ ਤੋਂ ਉਹਨਾਂ ਹਮਲਾ ਹੋਏ ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ ਉਹ ਸਿਆਸੀ ਤਾਕਤ ਉਹਨਾਂ ਨੇ ਅਕਾਲੀ ਦਲ ਦੇ ਰੂਪ ਵਿੱਚ ਇੱਕ ਮਹੀਨੇ ਬਾਅਦ ਅਕਾਲੀ ਦਲ ਨੂੰ ਉਹਨਾਂ ਨੇ ਦਾ ਜਨਮ ਦਿੱਤਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ ਜਿਉਂਦੀ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇੱਕੋ ਹੀ ਹੈ ਭਾਵੇਂ ਕਈ ਤਾਕਤਾਂ ਲੱਗੀਆਂ ਇਸ ਜਥੇਬੰਦੀ ਨੂੰ ਇਸ ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਪਰ ਜਦੋਂ ਤੱਕ ਆਪਾਂ ਪਛਾਣਦੇ ਨਹੀਂ ਦੇਖੋ ਜਿਹੜਾ ਧਰਮ ਇਹ ਦੂਜੇ ਧਰਮ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਆਪਣੀ ਸਾਹ ਸੀਸ ਕੁਰਬਾਨ ਕਰਤੀ ਆਪਣੀ شہادت ਦੇ ਦਿੱਤੀ ਅੱਜ ਉਸੇ ਧਰਮ ਨੂੰ कमजोर ਕਰਨ ਤੇ ਤਾਕਤਾਂ ਲੱਗੀਆਂ ਹਲੇ ਵੀ ਆਪਾਂ ਜਾਗੇ ਨਹੀਂ ਐ ਮੀਰੀ ਪੀਰੀ ਦਾ ਸਿਧਾਂਤ ਆਪਾਂ ਨੂੰ ਕਿਉਂ ਦਿੱਤਾ ਗਿਆ ਸੀ ਕੀ ਕਿਸੇ ਵੀ ਧਰਮ ਨੇ ਤਕੜੇ ਰਹਿਣਾ ਤੇ ਉਹਦੇ ਕੋਲੇ ਸਿਆਸੀ ਤਾਕਤ ਚਾਹੀਦੀ ਐ ਹੁਣ ਤੁਹਾਡੇ ਸਾਹਮਣੇ ਐ ਸਿਧਾਂਤ ਆਪਾਂ ਉਹ ਸਿਧਾਂਤ ਤੋਂ ਆਪਾਂ ਪਿੱਛੇ ਚਲੇ ਗਏ ਤੇ ਆਪਣੀਆਂ ਜਥੇਬੰਦੀ ਨੂੰ ਕਮਜ਼ੋਰ ਕਰਤਾ ਤੇ ਹੋਇਆ ਕੀ ਜਿਸ ਧਰਮ ਨੇ ਦੂਜੇ ਧਰਮ ਨੂੰ ਬਚਾਉਣ ਦੀ ਕੁਰਬਾਨੀਆਂ ਦਿੱਤੀਆਂ ਅੱਜ ਉਸੇ ਧਰਮ ਨੂੰ ਖਤਮ ਕਰਨ ਤੇ ਤਾਕਤਾਂ ਚੱਲ ਪਈਆਂ ਆਪਣੇ ਗੁਰੂ ਘਰਾਂ ਦੇ ਆਪਣੀ ਮਰਿਆਦਾ ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਖਾਲਸਾ ਪੰਥ ਹੀ ਕਰਦਾ ਹੈ ਭਾਵੇਂ ਐ ਜੀ ਪੀ ਸੀ ਵੀ ਖਾਲਸਾ ਪੰਥ ਦਾ ਰੂਪ ਹੈ ਬੋਟਾ ਨਹੀਂ ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਰੂਪ ਹੈ ਖਾਲਸਾ ਪੰਥ ਦਾ ਕਿਉਂਕਿ ਹਰ ਸਿੱਖ ਆਪਣਾ ਯੋਗਦਾਨ ਦੇ ਕੇ ਵੋਟ ਪਾ ਕੇ ਕਰਦਾ ਹੈ ਸ਼੍ਰੋਮਣੀ ਜਿਹੜਾ ਤਤ ਹਜ਼ੂਰ ਸਾਹਿਬ ਦੀ ਕਮੇਟੀ ਬਣਾਈ ਬੜੀ ਸੋਚ ਸਮਝ ਕੇ ਆਪਣੇ ਬਜ਼ੁਰਗਾਂ ਨੇ ਬਣਾਈ 50 ਸਾਲ ਤੋਂ ਵੱਧ ਹੋ ਗਏ ਹੋਣੇ ਆ ਉਸ ਕਮੇਟੀ ਕਿਵੇਂ ਸੀ ਉਸ ਕਮੇਟੀ ਦੇ ਮੈਂਬਰ ਸੀ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਥੇ ਜੁਹੁੰਦੇ ਸੀ ਚੀਫ ਕੌਲਸਾ ਤਵਾਨ ਦੇ ਮੈਂਬਰ ਹੁੰਦੇ ਸੀ ਜਿਹੜੇ ਮੈਂਬਰ ਪਾਰਲੀਮੈਂਟ ਸਿੱਖ ਚੁਣੇ ਜਾਂਦੇ ਆ ਹਿੰਦੁਸਤਾਨ ਵਿੱਚੋਂ ਉਹਨਾਂ ਚੋਂ ਮੈਂਬਰ ਉੱਥੇ ਕਮੇਟੀ 'ਚ ਪਾਏ ਜਾਂਦੇ ਸੀ ਜਿਹੜੀ ਮਹਾਰਾਸ਼ਟਰ ਸਰਕਾਰ ਮਹਾਰਾਸ਼ਟਰ ਦੇ ਵਿੱਚੋਂ ਕੋਈ ਸਿੰਘ ਸੁਭਾ ਹੈ ਉਹਨਾਂ ਦੇ ਨੁਮਾਇੰਦੇ ਆਉਂਦੇ ਸੀ ਬਾਕੀ ਸਾਊਥ ਇੰਡੀਆ 'ਚੋਂ ਵੋਟਾਂ ਪੈ ਕੇ ਨੁਮਾਇੰਦੇ ਚੁਣ ਕੇ ਉਹ ਕਮੇਟੀ ਬਣਾਈ ਸੀ ਜਿਹੜੀ ਸੇਵਾ ਸੰਭਾਲ ਰਹੀ ਸੀ ਹੁਣ ਉਸੇ ਮੈਂ ਵਾਪਸ ਉੱਥੇ ਆ ਰਿਹਾ ਹਾਂ ਤੁਸੀਂ ਆਪਣੀ ਤਾਕਤ ਕਮਜ਼ੋਰ ਕੀਤੀ ਉਹਨਾਂ ਨੇ ਬਹਾਨਾ ਲੱਭ ਲਿਆ ਹੁਣ ਕੀ ਹੋ ਗਿਆ ਸ਼੍ਰੋਮ ਨੇ ਜਿਹੜੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਅੱਜ ਖਾਲਸਾ ਪੰਥ ਦੀ ਮੈਨੇਜਮੈਂਟ ਕੋਲ ਨਹੀਂ ਹੈ ਅੱਜ ਮਹਾਰਾਸ਼ਟਰ ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਬਜ਼ਾ ਹੋ ਗਿਆ ਉਹਨਾਂ ਦਾ ਤੇ ਹੁਣ ਕਮੇਟੀ ਕੀ ਹੈ ਮਹਾਰਾਸ਼ਟਰ ਸਰਕਾਰ ਨੇ ਕਿ ਕੋਈ ਬੰਦਾ ਕਿਧੋਂ ਨਹੀਂ ਲਿਆ ਜਾਊਗਾ ਕੱਲੇ ਮਹਾਰਾਸ਼ਟਰ ਸਰਕਾਰ ਦਾ ਮੁੱਖ ਮੰਤਰੀ 15 ਮੰਦੇ ਨਾਮਿਨੇਟ ਕਰੂਗਾ ਆ ਮੇਰੇ ਚੇਲੇ ਆ ਚਲਾਉਣਗੇ ਉਵੇਂ ਹੀ ਤਖਤ ਪਟਨਾ ਸਾਹਿਬ ਤੇ ਹੋ ਉਹਨਾਂ ਨੇ ਕੰਟਰੋਲ ਲੈ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸਾਹਮਣੇ ਆ ਜਦੋਂ ਦੀ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਦਾ ਹੈ ਇਲੈਕਸ਼ਨ ਲੜ ਕੇ ਲੋਕਾਂ ਦੀ ਸੰਤਾ ਦੀ ਵੋਟਾਂ ਨਾਲ ਕਮੇਟੀ ਬਣਾਉਂਦੀ ਹੈ ਤੇ ਅੱਜ ਸੈਂਟਰ ਸਰਕਾਰ ਨੇ ਉਸ ਗੁਰੂ ਘਰ ਤੇ ਕਬਜ਼ਾ ਕਰ ਲਿਆ ਉਹ ਕਮੇਟੀ ਤੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋੜੀ ਕੌਮ ਦੀ ਸੰਸਤਾ ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਪਈ ਪਰ ਆਪਣੇ ਚ ਕਮਜ਼ੋਰੀਆਂ ਦੇਖ ਕੇ ਆਪਣੇ ਚ ਗਰੁੱਪਿਜ਼ਮ ਦੇਖ ਕੇ ਆ ਤਾਕਤਾਂ ਨੇ ਦੇਖਿਆ ਜਿਹੜੀ ਸਿੱਖ ਕੌਮ ਨੂੰ ਤਾਕਤ ਸਿੱਖ ਕੌਮ ਨੂੰ ਤਾਕਤ ਸਿੱਖ ਕੌਮ ਦੇ ਗੁਰੂ ਘਰਾਂ ਚੋਂ ਮਿਲਦੀ ਹੈ। ਸ੍ਰੀ ਕਾਉਂਟਕ ਸਾਹਿਬ ਦੀ ਗਵਾਹੀ ਥੱਲੇ ਸਾਰੀ ਕੌਮ ਇਕੱਠੀ ਹੈ। ਉਸ ਬਾਹਰ ਕੌਮ ਨੂੰ ਕਮਜ਼ੋਰ ਕਰਨ ਦਾ ਤਰੀਕਾ ਇੱਕੋ ਹੀ ਹੈ। ਕਿਸ ਗੁਰੂ ਘਰਾਂ ਦੀ ਤੁਹ ਤਾਕਤ ਹੁੰਦੀ ਹੈ ਉਹਨਾਂ ਦੀ ਕੰਟਰੋਲ ਆਪ ਆਪ ਨੇ ਹੱਥ ਚ ਕਰ ਲਓ ਤੇ ਆਪਣਾ ਵੀ ਕੰਟਰੋਲ ਆ ਜਾਊਗਾ। ਹੁਣ ਤੁਸੀਂ ਦੇਖੋ ਇਸ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਲੀਮੈਂਟ ਦਾ ਇੱਕ ਹੈ। ਪਰ ਸੁਪਰੀਮ ਕੋਰਟ ਤੋਂ ਹਰਿਆਣਾ ਸਰਕਾਰ ਤੋਂ ਫੈਸਲਾ ਕਰਾ ਕੇ ਸੁਪਰੀਮ ਕੋਰਟ ਤੋਂ ਆਪਣੇ ਜੱਜ ਤੋਂ ਪਿਠਾ ਕੇ ਆਪਣੇ ਖਿਲਾਫ ਕਰਾ ਕੇ ਕਬਜ਼ਾ ਕਰ ਗਏ ਹੁਣ ਹਰਿਆਣਾ ਕਮੇਟੀ ਦਾ ਪ੍ਰਧਾਨ ਕਿਹਨੇ ਬਣਾ ਮੈਂਬਰ ਕਿਹਨੇ ਬਣਾਣਾ ਹਰਿਆਣਾ ਚੀਫ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ ਕੌਮ ਨਹੀਂ ਕਰਦੀ ਦੇਖੋ ਚਾਰੋਂ ਤਰਫ ਕਬਜ਼ੇ ਹੋ ਗਏ ਏਜੀਪੀਸੀ ਤੇ ਵੀ ਕਬਜ਼ਾ ਕਰਨਾ ਹੈ ਸੀ ਆਤਾ ਆਪਣੇ ਮੈਂਬਰ ਸਭਾ ਨੇ ਕੌਮ ਇਸ ਲਖੀਰਲਾ ਕਿਲਾ ਬਚਾ ਲਿਆ ਪਰ ਕਦੋਂ ਜੰਗ ਹੋਗੇ ਕਦੋਂ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਕਈ ਕਮੀਆਂ ਹੋ ਸਕਦੀਆਂ ਪਰ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ ਅੱਜ ਅਮਰੀਕਾ ਨੂੰ ਕੋਈ ਹੱਥ ਨਹੀਂ ਲਾ ਸਕਦਾ ਕਿਉਂਕਿ ਸਭ ਤੋਂ ਤਾਕਤਵਰ ਫੌਜ ਉਹਨਾਂ ਦੀ ਹੈ ਪਿਛਲੇ ਇੰਨੇ ਸਾਲਾਂ ਤੋਂ ਦੇਖ ਲਓ ਕਿਸੇ ਦੀ ਹਿੰਮਤ ਨਹੀਂ ਸੀ ਤੱਕ ਹਜ਼ੂਰ ਸਾਹਿਬ ਤੱਕ ਪਟਨਾ ਸਾਹਿਬ ਦਿੱਲੀ ਗੁਤਰਾ ਪ੍ਰਬੰਧ ਕਪੀ ਐਚਪੀ ਨੂੰ ਤੋੜਨ ਦੀ ਕਬਜ਼ਾ ਕਰਨ ਦੀ ਜਦੋਂ ਦੇ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਸਮਝਣ ਲੱਗੇ ਕਿ ਆ ਤਾਂ ਕੁਛ ਇਹਨਾਂ ਦੇ ਤਾਕਤ ਨਹੀਂ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ ਪਹਿਲੇ ਕੀ ਹੁੰਦਾ ਸੀ ਜੇ ਸਿੱਖੇ ਵਿੱਚ ਮਹਾਰਾਸ਼ਟਰ ਵਿੱਚ ਕਿਸੇ ਵੀ ਸਿੱਖ ਨੂੰ ਕੋਈ ਸਮੱਸਿਆ ਆਉਂਦੀ ਕਿਸੇ ਗੁਰੂ ਘਰ ਦੀ ਸਮੱਸਿਆ ਹੁੰਦੀ ਉਹ ਸਿੱਧਾ ਟੈਲੀਫੋਨ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਹੁਣ ਪਿੱਛੇ ਜਿਹੜੇ ਆਪਣੇ ਭੈਣ ਭਰਾ ਯੂਪੀ ਗਏ ਸੀ 50 ਸਾਲ ਪਹਿਲੇ 70 ਸਾਲ ਪਹਿਲੇ ਜੰਗਲਾਂ ਨੂੰ ਬਾਦ ਕਰਕੇ ਖੇਤੀ ਕਰ ਰਹੇ ਸੀ ਸਰਕਾਰੀ ਜ਼ਮੀਨ ਤੇ 70 ਸਾਲ ਦੇ ਕਰ ਰਹੇ ਐ ਮਾ ਯੂਪੀ ਸਰਕਾਰ ਨੇ ਫੈਸਲਾ ਕੀਤਾ ਕਿ ਉਹ ਜ਼ਮੀਨ ਵਾਪਸ ਲੈ ਲਈਏ ਸਾਰੇ ਉੱਥੋਂ ਦੇ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਮੈਂ ਚੀਫ ਮਿਨਿਸਟਰ ਕੋਲੇ ਗਿਆ ਮੀਟਿੰਗ ਕਰਕੇ ਉਸ ਜ਼ਮੀਨ ਵਾਪਸ ਦਵਾ ਕੇ ਆਇਆ ਛਿੱਕੇ ਵਿੱਚ ਗੁਰੂ ਘਰ ਦੀ ਸਮਝ ਆਈ ਅਸੀਂ ਉੱਥੇ ਸੁਰਜਾਈ ਮਣੀਪੁਰ ਨਾਲੋਂ ਥੇਸ ਮੱਥਿਆ ਮੇਰਾ ਮਨ ਕਹਿੰਦਾ ਪਹਾ ਥੋੜਾ ਇੰਨਾ ਤਕੜਾ ਕਿਲਾ ਸੀ ਤੁਸੀਂ ਪਛਾਣਿਆ ਹੀ ਨਹੀਂ ਕਿ ਆਪਣੇ ਕੌਣ ਹੈ ਐਜੇ ਲੋਕ ਦੇ ਮਗਰ ਲੱਗੇ ਆਪਾਂ ਏਜਾ ਝੂਠਾ ਪ੍ਰਚਾਰ ਦੇ ਮਗਲ ਲਾਗੇ ਜਿਹੜੀ ਜਥੇਬੰਦੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਹੈ ਜਿਹੜੀ ਜਥੇਬੰਦੀ ਨੇ ਗੁਰੂ ਘਰਾਂ ਦੀ ਸੇਵਾ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ ਸੀਸ ਦੇਣ ਨੂੰ ਤਿਆਰ ਹੈ ਉਸੇ ਜਥੇਬੰਦੀ ਨੂੰ ਬੋਲ ਬੋਲ ਕੇ ਬੋਲ ਬੋਲ ਕੇ ਏਜੰਸੀਆਂ ਨੇ ਦੂਜੀਆਂ ਤਾਕਤਾਂ ਨੇ ਤੁਹਾਡੇ ਮਨਾਂ 'ਚ ਪਾਤਾ ਕੀ ਇਹਨੇ ਬੇਅਦਬੀ ਕਰਾਈ ਤੁਸੀਂ ਸਾਰੇ ਜੋ ਵੀ ਸਿੱਖ ਹੈ ਸਹੀ ਮਣੇ ਦੇ ਸਿੱਖ ਕਿਤੇ ਵੀ ਬੇਅਦਬੀ ਗੁਰੂਬ ਦੀ ਕਰ ਸਕਦਾ ਉਹ ਸਿੱਖ ਨਹੀਂ ਆ ਜਿਹੜਾ ਕਰਦਾ ਕਿਹੜੇ ਲੋਕ ਸੀ ਅੱਜ ਜਿਹੜਾ ਚੀਫ ਮਿਨਿਸਟਰ ਇੱਥੋਂ ਦਾ ਜਿਹੜਾ ਕਾਲ ਤਖਤ ਸਾਹਿਬ ਦੀ ਜੱਜਦਾਰ ਸਾਹਿਬ ਦੇ ਖਿਲਾਫ ਬੋਲਦਾ ਉਹਨੂੰ ਪਤਾ ਨਹੀਂ શ્રી ਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ ਸਭ ਤੋਂ ਸਤਕਾਰਯੋਗ ਸਾਡੀ ਜੱਜਦਾਰ ਸਾਹਿਬ ਹੈ ਕਿਸੇ ਦੀ ਹਿੰਮਤ ਨਹੀਂ ਸੀ ਕਿ ਜਸਦਰ ਸਾਹਿਬ ਤੇ ਆਪਣੇ ਕਾਲ ਤੱਕ ਸਾਹਮਣੇ ਖੜਾ ਕੋਈ ਬੋਲ ਸਕੇ ਕੋਈ ਸਿੱਖ ਨੂੰ ਕਿਸ ਨੂੰ ਬਰਦਾਸ਼ਤ ਵੀ ਨਹੀਂ ਕਰਨਾ ਚਾਹੀਦਾ ਹੁਣ ਹਿੰਮਤ ਤਾਂ ਬਣ ਗਈ ਉਹ ਟੀ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ ਚ ਆ ਜਾਂਦਾ ਉਹਨੂੰ ਤਾਂ ਕੁਝ ਕਹਿੰਦੇ ਨਹੀਂ ਤੇ ਜਿਹੜੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ ਹੋ ਕੇ ਗਿਆ ਆਪਾਂ ਨੂੰ ਮੈਂ ਸਾਰੇ ਸੰਤ ਮਹਾਪੁਰਖ ਸਾਰੀ ਸੰਸਥਾ ਨੂੰ ਬੇਨਤੀ ਕਰਦਾ ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ ਆਪਣਿਆਂ ਨੂੰ ਨਹੀਂ ਪਛਾਣਦੇ ਦੇਖੋ ਅੱਜ ਤੇ ਦਿਨ ਮੈਸੇਜ ਕੀ ਹੈ ਉਹ ਮੈਸੇਜ ਹੈ ਕਿ ਖਾਲਸਾ ਕੌਮ ਆਪਣੇ ਗੁਰੂ ਸਬਾਨ ਨੇ ਧਰਮ ਨੂੰ ਬਚਾਉਣ ਵਾਸਤੇ ਕਿਸੇ ਭਾਵੇਂ ਦੂਜੇ ਦਾ ਕਰਮ ਹੋਏ ਤੁਸੀਂ ਛੋਡੇ ਸਾਹਿਬ ਜੀ ਦੇ ਬਚਨ ਤੋਂ ਦੇਖ ਲਓ ਉਹਨਾਂ ਨੂੰ ਦਿੱਤਾ ਗਿਆ ਸੀ ਤੁਸੀਂ ਧਰਮ ਬਦਲੋ ਥੋੜੀ ਜਾਨ ਥੋੜੀ ਬਚਾ ਦਾਂਗੇ ਪਰ ਉਹਨਾਂ ਨੇ ਕਿਹਾ ਧਰਮ ਵਾਸਤੇ ਨਹੀਂ ਛੱਡ ਸਕਦੇ ਭਾਵੇਂ ਜਾਨ ਚਲੀ ਜਾਏ ਇੱਥੇ ਉਸੇ ਧਰਮ ਨੂੰ ਆਪਾਂ ਕਮਜ਼ੋਰ ਕਰਨ ਵਾਸਤੇ ਤਾਕਤਾਂ ਲਗੀਆਂ ਤੇ ਆਪਾਂ ਪਛਾਣਦੇ ਨਹੀਂ ਕਿਤੇ ਸਿੱਖ ਪੱਗ ਬਨ ਕੇ ਪਰਹਾਵਾ ਪਾ ਕੇ ਹੋ ਜਾ ਮਤਲਬ ਨਹੀਂ ਹੈ ਕਿ ਆ ਸੱਚਾ ਹੈ ਦਿਲੋਂ ਉਹਨਾਂ ਚਾਹੀਦਾ ਐਜੇ ਲੀਡਰ ਹੈ ਜਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ ਅੱਜ ਕਿੱਥੇ ਬੈਠੇ ਐ ਕਿਦੀ ਝੋਲੀ 'ਚ ਬੈਠੇ ਐ ਉਹਨਾਂ ਦੇ ਝੋਲੀ 'ਚ ਬੈਠਿਆ ਜਿਨੇ ਐਜੀਪੀਸੀ ਤੋੜੀ ਜਿਨੇ ਸਾਰਾ ਕੰਮ ਕਰਾ ਦੇ ਕਬਜ਼ਾ ਕਰ ਲਿਆ ਸਿੱਖ ਧਰਮ ਐਜਾ ਧਰਮ ਹੈ ਜਿਹਦਾ ਮੁਕਾਬਲਾ ਮੈਂ ਨਹੀਂ ਕਿਸੇ ਦੇ ਖਿਲਾਫ बोल ਰਿਹਾ ਕਿ ਜੋ ਗੁਰੂ ਸਬਾ ਨੇ ਆਪਾਂ ਨੂੰ ਬਖਸ਼ਿਸ਼ ਦਿੱਤੀ ਹੈ ਜੋ ਆਪਣੀ ਸੋਚ ਹੈ ਕੱਲੇ ਸਿੱਖ ਧਰਮ ਹੈ ਜਿਹੜਾ ਕਹਿੰਦਾ ਸਰਬੱਤ ਦਾ ਭਲਾ ਸਰਬੱਤ ਦਾ ਭਲਾ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਸਾਰੇ ਧਰਮਾਂ ਦਾ ਸਤਕਾਰ ਦੀ ਗੱਲ ਕਰਦੇ ਹਾਂ ਕਿਸੇ ਨੂੰ ਕੋਈ ਮੁਸ਼ਕਲ ਆ ਜਾਏ ਸਭ ਤੋਂ ਪਹਿਲੇ ਸਿੱਖ ਹੁੰਦਾ ਜਦੋਂ ਪਾਵੇਂ ਗੁਜਰਾਤ ਵਿੱਚ ਅਰਥਪੇ ਕਾਈ ਸਭ ਤੋਂ ਪਹਿਲੇ ਆਪਣੇ ਭਰਾ ਗਏ ਲੰਗਰ ਨਾਲ ਸੇਵਾ ਲਈ ਜੇ ਕੋਵਿਡ ਆਇਆ ਸਾਈਬਾ ਆਪਣੀ ਨਹੀਂ ਕੀਤੀ ਆ ਆਪਾਂ ਨੂੰ ਗੁਰਤੀ ਚ ਮਿਲਿਆ ਸੇਵਾ ਸਮਾਲ ਜ਼ੁਲਮ ਦੇ ਖਿਲਾਫ ਲੜਨਾ ਲੋਕੀ ਕਹਿੰਦੇ ਹੁੰਦੇ ਸੀ ਜੇ ਕਿਤੇ ਸਿੱਖ ਹੈਗਾ ਉਹ ਕਿਸੇ ਨੂੰ ਹੋਰ ਕੋਈ ਖਤਰਾ ਨਹੀਂ ਹੈ ਆ ਆਪਣੀ ਕੌਮ ਨੂੰ ਬਖਸ਼ਿਸ਼ ਮਿਲਿਆ ਤੁਸੀਂ ਇੱਕ ਮੈਂ ਬੇਨਤੀ ਕਰਦਾ ਹਾਂ ਉਹੀ ਸੋਚ ਕਾਲੀ ਦਲ ਦੀ ਹੈ ਦੇਖੋ ਜਦੋਂ ਵੱਡੇ ਬਾਦਲ ਸਾਹਿਬ ਕੀ ਮਨਿਸਟਰ ਸੀ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਤਾਕਤ ਸਿਆਸੀ ਤਾਕਤ ਹੋਣੀ ਬੜੀ ਜ਼ਰੂਰੀ ਹੈ ਗੁਰੂ ਸਾਹਿਬ ਨੇ ਤੈ ਆਪਾਂ ਨੂੰ ਕਿਹਾ ਮੇਰੀ ਪੀਰਿਸਦਾਨ ਆਪਣੇ ਕੋਲੇ ਸਿਆਸੀ ਤਾਕਤ ਸੀ ਤੇ ਆਪਾਂ ਅ ਜਿੰਨੀਆਂ ਯਾਦਗਾਰਾਂ ਬਣਾ ਚੁੱਕੇ ਬਣਾਈਆਂ ਸਾਰੀਆਂ ਯਾਦਗਾਰ ਇਤਿਹਾਸ ਨੂੰ ਸੰਭਾਲ ਲਿਆ ਆ 50 ਸਾਲ 60 ਸਾਲ ਪਹਿਲੇ ਆਪਣੇ ਕੋਲ ਤਾਂ ਕਿਸੇ ਨੇ ਫੋਰ ਕੋਈ ਸੰਭਾਲਿਆ ਸਾਰੀਆਂ ਸ਼ਸਤਰਾਂ ਦੀਆਂ ਬੜੇ ਧੂਮ-ਧਾਮਣਾ ਬਣਾਉਂਦੇ ਸੀ ਦੁਨੀਆਂ ਦੇ ਕਨੇ-ਕਨੇ ਤੋਂ ਲੋਕਾਂ ਨੂੰ ਲੈ ਕੇ ਆਉਂਦੇ ਸੀ ਸਾਰੇ ਜਨਰਲ ਫੌਜ ਦੇ ਇੱਥੇ ਹੁੰਦੇ ਸੀ ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਆ ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਸ਼੍ਰੀ ਲਾਓ ਸ਼੍ਰੀ ਅਨੰਦਪੁਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਤਲਵੰਡੀ ਨੰ ਮੁਖਸਰ ਸਾਹਿਬ ਤਰਵੰਡੀ ਸਾਹਿਬ ਦੇ ਸੀ ਫਿਰ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ ਖਾਸਾ ਜੀ ਉਹਨਾਂ ਨੂੰ ਪਤਾ ਹੀ ਨਹੀਂ 15 ਸਾਲ ਪਹਿਲੇ ਬਾਲ ਸਾਹਿਬ ਕਰ ਚੁੱਕੇ ਸੀ ਥੋੜੀ ਸਰਕਾਰ ਕਾਲੀ ਦੇਲੇ 15 ਸਾਲ ਪਹਿਲੇ ਹੋਲੀ ਸਿਟੀ ਡਿਕਲੇਅਰ ਕੀਤਾ ਤੁਸੀਂ ਦੇਖੋ ਹੋਲੀ ਸਿਟੀ ਨਿਸ ਜਿਨਨੇ ਅਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ ਸੰਭਾਲ ਹੋਈ ਹੈ ਡਵੈਲਪਮੈਂਟ ਹੋਈ ਹੈ 100% ਅਕਾਲੀ ਸਰਕਾਰ ਨੇ ਕੀਤੀ ਹੈ ਅੰਮ੍ਰਿਤਸਰ ਸਾਹਿਬ ਲੈ ਲੋ ਤਲਵੰਡੀ ਸਾਹਿਬ ਨੂੰ ਲੈ ਲੋ ਗੁਰੂ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਨੇ ਕਿਹਾ ਅਸੀਂ ਮੀਟਿੰਗ ਸੀ ਕੈਬਨਟ ਸੀ ਉਹਨਾਂ ਨੇ ਕਿਹਾ ਕਿ ਜਿੱਥੇ-ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਵੈਲਪ ਕਰੋ ਤੇ ਭਾਵੇਂ ਤੁਸੀਂ ਤਰਨਤਨ ਸਾਹਿਬ ਚਲੇ ਹੋ ਸਭ ਤੋਂ ਪਹਿਲੇ ਉੱਥੇ ਸਾਰੀ ਡਵੈਲਪਮੈਂਟ ਕੀਤੀ ਕਿਉਂ ਤੁਹਾਡੇ ਕੋਲ ਸਿਆਸੀ ਤਾਕਤ ਸੀ ਸਾਡੀ ਤਾਕਤ ਸੀ ਸੋ ਮੈਂ ਇੱਕੋ ਇੱਕ ਬੇਨਤੀ ਕਰਨਾ ਚਾਹਾਂ ਕਿ ਆਪਾਂ ਇਕੱਠੇ ਹੋਈਏ ਇਕ ਹੋਈਏ ਆਪਣੀ ਸੁਪਰੀਮ ਅਥਾਰਟੀ ਸ਼੍ਰੀ ਕਾਂਟਕ ਸਾਹਿਬ ਹੈ ਉਹਨਾਂ ਸ਼੍ਰੀ ਕਾਂਟਕ ਸਾਹਿਬ ਸਾਡੇ ਸਿੰਘ ਸਭਾ ਦੀ ਸਤਿਕਾਰ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਹੈ ਜਿਹੜਾ ਨਹੀਂ ਸਤਕਾਰ ਕਰਦਾ ਜਿਹ ਰੱਬ ਉਹਦਾ ਸਹੀ ਮਹਨੇ ਤੇ ਕੌਮ ਦਾ ਦੁਸ਼ਮਣ ਹੈ ਤੇ ਆਪਣੇ ਕੋਲੇ ਗੱਠ ਸੋਣੇ ਚਾਹੀਦੇ ਆ ਉਹਨਾਂ ਨੂੰ ਕਹਿਣ ਬਰ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਰੱਖਣਾ ਹੁਣ ਆਖਰੀ ਮਜਬੂਰੀ ਹੈ ਜੇ ਤੁਸੀਂ ਆਪਣੇ ਵਾਪਸ ਗੁਰੂ ਘਰਾਂ ਆਪਣੇ ਕੋਲੇ ਵਾਪਸ ਲੈਣੇ ਆ ਜੇ ਵਾਪਸ ਤੁਸੀਂ ਆਪਣੇ ਗੁਰੂ ਘਰਾਂ ਦੀ ਸੇਵਾ ਵਾਪਸ ਆਪਣੀ ਕੌਮ ਕੋਲੇ ਲੈ ਕੇ ਹੁਣੀ ਹੈ ਭਾਵੇਂ ਤੰਤ ਹਜ਼ੂਰ ਸਾਹਿਬ ਜੀ ਦੀ ਹੋਵੇ ਭਾਵੇਂ ਤੱਕ ਪਟਨਾ ਸਾਹਿਬ ਜੀ ਆਪ ਹੈ ਦਿੱਲੀ ਕਮੇਟੀ ਦੀ ਹੋਵੇ ਭਾਵੇਂ ਕਿਤੇ ਵੀ ਹੋਏ ਤੇ ਫਿਰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਆ ਸ਼ਤਾਬ ਦੀਆਂ ਇੱਕ ਮੌਕਾ ਹੈ ਕਿ ਆਪਾਂ ਵਿਚਾਰੀਏ ਕੀ ਹੋ ਰਿਹਾ ਆਪਣੇ ਨਾਲ ਤੇ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਵੀ ਅਜਿਹੇ ਦਿਨ ਹੋਣ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਹੁੰਦਾ ਕੀ ਹੈ ਨਵੀਂ ਪੀੜੀ ਨੂੰ ਆਪਣੇ ਇਤਿਹਾਸ ਬਾਰੇ ਹੌਲੀ-ਹੌਲੀ ਭੁੱਲਦਾ ਜਾ ਰਿਹਾ ਹੈ ਜਿੰਨਾ ਤੱਕ ਆਪਣੀ ਪੀੜ੍ਹੀ ਨੂੰ ਨਹੀਂ ਜੋੜੇ ਜਾਊਗਾ ਉਦੋਂ ਤੱਕ ਆਪਣੀ ਕੌਮ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੁੰਦਾ ਰਹੂਗਾ ਆਪਣੇ ਜਿਵੇਂ ਬੱਚੇ ਆ ਜਿਵੇਂ ਐਜੂਕੇਸ਼ਨ ਆ ਸਾਰੇ ਵਿੱਚ ਹੁਣ ਹੌਲੀ ਹੌਲੀ ਤੁਸੀਂ ਦੇਖ ਲਓ ਹਰ ਚੀਜ਼ ਵਿੱਚ ਐਜੂਕੇਸ਼ਨ ਵਿੱਚ ਕਿਤਾਬਾਂ ਵਿੱਚ ਮੈਂ ਕਈ ਜਗ੍ਹਾ ਦੇਖਿਆ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ ਕਈ ਹੋਰ ਫੈਸਲੇ ਕੀਤੇ ਜਾ ਰਹੇ ਆ ਨਾਲੇ ਉਸ ਕੌਮ ਦੇ ਖਿਲਾਫ ਜਿਸ ਕੌਮ ਨੇ ਦੂਜਿਆਂ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰਤਾ ਸੋ ਅੱਜ ਦੇ ਦਿਨ ਆਪਾਂ ਸਾਰੇ ਇਕੱਠੇ ਹੋਏ ਆਂ ਸ਼ਹੀਦ ਦੀਵਾਨਾ ਮੈਂ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬਹੁਤ ਮਿਹਨਤੀ ਹੈ ਬੜੇ ਵਧੀਆ ਤਰੀਕੇ ਨੇ ਪੜੇ ਉਹਨਾਂ ਨੇ ਪਿਆਰ ਨਾਲ ਪੂਰੇ ਜੋਰ ਨਾਲ ਪੂਰੀ ਸਾਰਾ ਸਮਾਂ ਉਹਨਾਂ ਨੇ ਇਸ ਸਮਾਗਮਾਂ ਨੂੰ ਸਫਲ ਕਰਨ ਵਾਸਤੇ ਪੂਰਾ ਯੋਗਦਾਨ ਪਾਇਆ ਤੇ ਮੈਂ ਇੱਕੋ ਹੀ ਬੇਨਤੀ ਕਰਦਾ ਹਾਂ ਸਮੂਚੀ ਕੌਮ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਿਨੀ ਪਾਰਲੀਮੈਂਟਾ ਕੌਮ ਦਾ ਪਾਰਲੀਮੈਂਟ ਹੈ ਕੌਮ ਤਾਂ ਤਕੜੀ ਰਹੂਗੀ ਜੇ ਆਪਣੀ ਮਰਿਆਦਾ ਰਹੂਗੀ ਆਪਾਂ ਕਿਤੇ ਵੀ ਕੁਛ ਮਰਜ਼ੀ ਹੋ ਜਾਏ ਜੇ ਕਮੀ ਵੀ ਆ ਜਾਏ ਆਪਣੇ ਲਫ਼ਜ਼ਾਂ ਚ ਨਹੀਂ ਦੱਸਨੀ ਘਵਾਵੇਂ ਕੰਮ ਚਾ ਕੇ ਦੱਸ ਦੇ ਬੰਦਾ ਕਿ ਆਹ ਮੁਸ਼ਕਿਲ ਆ ਗਈ ਆਹ ਕਮੀ ਸਾਨੂੰ ਲੱਗਦੀ ਹੈ ਪਰ ਜਦੋਂ ਆਪਾਂ ਹੀ ਆਪਣੀ ਜਥੇਬੰਦੀਆਂ ਨੂੰ ਭੰਡੜ ਲੱਗ ਜਾਂਦੇ ਆ ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ ਸੋ ਮੈਂ ਜਾਦਾ ਸਮਾਂ ਲੈਂਦਾ ਹੋਇਆ ਸਮੂਚੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਦਾਸ ਬੇਨਤੀ ਕਰਦਾ ਕਿ ਖਾਲਸਾ ਪੰਥ ਨੂੰ ਤੇ ਸਿਰ ਤੇ ਹੱਥ ਰੱਖਣ ਖਾਲਸਾ ਪੰਥ ਨੂੰ ਤਕੜੇ ਹੋ ਕੇ ਜਿਹੜੀ ਕੌਮ ਨੇ ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ ਹੈ ਜੋ ਮੈਸੇਜ ਦਿੱਤਾ ਹੈ ਭਾਵੇਂ ਸਰਬੱਤ ਦਾ ਭਲਾ ਹੈ ਭਾਵੇਂ ਜ਼ੁਲਮ ਦੇ ਖਿਲਾਫ ਲੜਨਾ ਹੈ ਉਹ ਜੋ ਜੋ ਹੁਕਮ ਗੁਰੂ ਸਾਹਿਬ ਦੇ ਹੈ ਆਪਾਂ ਸਾਰੇ ਖਾਲਸਾ ਪੰਥ ਨੂੰ ਉਸੇ ਦਿਸ਼ਾ ਤੇ ਜਾਣਾ ਚਾਹੀਦਾ ਹੈ ਜੋ ਟੀਚਿੰਗ ਆਪਣੇ ਗੁਰੂ ਮਹਾਰਾਜ ਦੀ ਆਪਣ ਸਗਾਈ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਜੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਸਰਮਾਨ ਹੋ ਰਿਹਾ ਹੈ ਬੋਲੇ ਸੋ ਨਿਹਾਲ